ਤਰਾਸਦੀ ਇਹ ਵੀ ਹੈ, ਸ਼ਾਇਦ ਤੁਸੀਂ ਇਹਦੇ ਬਾਰੇ ਬਿਹਤਰ ਦੱਸ ਸਕਦੇ ਹੋ, ਕਿ ਸਾਡੇ ਸਮਾਜ 'ਚ, ਦੋਹੇ ਦੋਹੇ ਪੰਜਾਬਾਂ ਦੇ ਸਮਾਜ ਦੀ ਮੈਂ ਗੱਲ ਕਰ ਰਿਹਾ, ਸਾਰੇ ਤਾਂ ਨਹੀਂ, ਬਹੁਤੇ ਸਾਰੇ, ਬਹੁਤੇ ਲੋਕ ਇੱਕ ਕੋਸ਼ਿਸ਼ ਕਰਦੇ ਆ ਕਿ ਸਾਡਾ ਜਿਹੜਾ ਬੱਚਾ ਹੈ ਉਹ ਵੱਡੀ ਲੈਂਗੁਏਜ ਬੋਲੇ, ਉਹ ਉਰਦੂ ਬੋਲੇ, ਉਹ ਹਿੰਦੀ ਬੋਲੇ, ਉਹ ਅੰਗਰੇਜ਼ੀ ਬੋਲੇ। ਜਿਹੜੀ ਸਾਡੀ ਮਾਂ ਬੋਲੀ ਹੈ ਉਹਨੂੰ ਸ਼ਾਇਦ ਕਿਤੇ ਨਾ ਕਿਤੇ ਸ਼ਰਮ ਮਹਿਸੂਸ ਕਰਦੇ ਆ। ਤੁਸੀਂ ਤਾਂ ਕੰਮ ਕਰ ਰਹੇ ਹੋ ਉਹਦੇ ਲਈ। ਬੱਚਿਆਂ ਨੂੰ ਮਾਤ ਭਾਸ਼ਾ ਨਾਲ ਜੋੜ ਕੇ ਰੱਖਣਾ ਇਹ ਕਿੰਨੀ ਜ਼ਰੂਰੀ ਗੱਲ ਹੈ?
ਦੁਨੀਆ 'ਚ ਘੁੰਮਣਾ ਹੁੰਦਾ, ਵੰਨ ਪਵੰਨੀਆਂ ਬੋਲੀਆਂ ਸਿੱਖਣੀਆਂ ਪੈਂਦੀਆਂ, ਉਹ ਤਾਂ ਲੋੜ ਆ ਤੇ ਉਹ ਸਿੱਖੋ ਜਿੱਦਾਂ ਮਰਜ਼ੀ, ਪਰ ਆਪਣੀ ਮਾਂ ਬੋਲੀ ਨੂੰ ਸੀਨੇ ਨਾਲ ਲਾ ਕੇ ਰੱਖੋ, ਉਹਨੂੰ ਉੱਚਾ ਰੱਖੋ। ਤੇ ਉਹ ਜਿਹੜਾ ਥੋੜ੍ਹਾ ਜਿਹਾ ਹੈ ਸੀ ਨਾ, ਜਿਹੜੀ ਤੁਸੀਂ ਗੱਲ ਕਰਦੇ ਆ, ਉਹ ਚੌਂ ਪੰਜ ਸਾਲ ਪਹਿਲਾਂ ਇਹ ਹੈ ਸੀ ਇੱਦਾਂ, ਬੰਦੇ ਬਹੁਤ ਮਾੜਾ ਸਮਝਦੇ ਸੀ ਸਾਡੇ ਇੱਥੇ ਪੰਜਾਬੀ ਨੂੰ। ਪਰ ਜਦੋਂ ਦੇ ਆ ਸਾਡੇ ਪੰਜਾਬੀ ਸਟਾਰ ਬਹੁਤ ਸਾਰੇ ਮਸ਼ਹੂਰ ਨਿਕਲ ਆਏ, ਜਿੱਦਾਂ ਸਾਡੇ ਨਾਸਰ ਢਿੱਲੋਂ ਸਾਹਿਬ, ਜ਼ੇਬੀ ਹੰਜਰਾ ਸਾਹਿਬ, ਸ਼ਹਿਜ਼ਾਦ ਜੋਈਆ ਸਾਹਿਬ, ਵਕਾਰ ਭਿੰਡਰ ਸਾਹਿਬ, ਹੋਰ ਵੀ ਬਹੁਤ ਨਾਮ ਆ ਸਾਡੇ ਲਿਖਾਰੀ, ਸਾਡੇ ਸ਼ਾਇਰ ਸ਼ਾਇਰ ਸਾਡੇ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਦੇ ਮਸ਼ਹੂਰ ਆ। ਫਿਰ ਜਿਹੜੇ ਹੁਣ ਤੱਕ ਸਾਡੇ ਸ਼ਾਇਰੀ ਚੱਲ ਰਹੀ ਆ, ਜਿਹੜੇ ਸਾਡੇ ਬਾਬਾ ਵਾਰਿਸ ਸ਼ਾਹ, ਬੁੱਲ੍ਹੇ ਸ਼ਾਹ, ਬਾਬਾ ਫਰੀਦ, ਇਹ ਬੜੇ ਬੜੇ ਨਾਮ ਆ। ਉਹ ਜਦੋਂ ਦੁਬਾਰਾ ਜਾ ਗੱਲ ਤਾਜ਼ਾ ਹੋਈ ਨਾ, ਤੇ ਉਹ ਬੰਦਿਆਂ ਨੂੰ ਹੁਣ ਉਹ ਹੋ ਗਿਆ ਥੋੜ੍ਹਾ ਜਿਹਾ, ਉਹਨਾਂ ਦਾ ਮਨ ਮੰਨਣ ਲੱਗ ਗਿਆ ਕਿ ਨਹੀਂ ਯਾਰ, ਪੰਜਾਬੀ ਬੋਲਣੀ ਚਾਹੀਦੀ ਆ, ਇਹਦੇ 'ਚ ਕੋਈ ਸ਼ਰਮ ਨਹੀਂ। ਉਹ ਮੁਗਾਲਤਾ ਬੜੀ ਹੱਦ ਤੱਕ ਨਿਕਲ ਗਿਆ। ਮੈਂ ਬੜੀ ਖੁਸ਼ੀ ਨਾਲ ਇਹ ਗੱਲ ਕਰ ਰਿਹਾ ਵੀ ਸਾਡੀ ਕੌਮ ਦਾ ਉਹ ਮੁਗਾਲਤਾ ਨਿਕਲ ਗਿਆ।
ਆਪਣੇ ਦੋਹੇ ਮੁੰਡਿਆਂ ਨੂੰ ਕਿਹੜੀ ਭਾਸ਼ਾ ਸਭ ਤੋਂ ਪਹਿਲਾਂ ਸਿਖਾਉਣ ਦੀ ਕੋਸ਼ਿਸ਼ ਕਰੋਗੇ ਵਿਸ਼ਵ ਪੱਧਰ ਤੇ, ਵਰਲਡ ਲੈਵਲ ਤੇ, ਤਾਂ ਕਿ ਉਹਨਾਂ ਦਾ ਅੱਗੇ ਕਰੀਅਰ ਸੈੱਟ ਰਹੇ?
ਮੈਂ ਜੀ ਪੰਜਾਬੀ ਸਿਖਾ ਰਿਹਾ, ਵਰਲਡ ਲੈਵਲ 'ਤੇ ਵੀ ਪੰਜਾਬੀ ਹੋਈ ਆ। ਹਾਂਜੀ, ਤੇ ਉਹ ਜਦੋਂ ਜਿੱਦਾਂ ਜਿੱਦਾਂ ਲੋੜ ਪਊਗੀ ਹੋਰ ਉਹ ਸਿੱਖ ਲੈਣਗੇ, ਪਰ ਸਾਰਿਆਂ ਤੋਂ ਜਿਹੜੀ ਵੱਡੀ ਭਾਸ਼ਾ ਉਹ ਪੰਜਾਬੀ ਆ, ਉਹ ਪੰਜਾਬੀ ਮੈਂ ਸਿਖਾ ਰਿਹਾ। ਸਾਡੇ ਇੱਥੇ ਥੋੜ੍ਹਾ ਜਿਹਾ ਇਹ ਖੇ ਖਰਾਬਾ ਹੋਇਆ ਸੀ ਵੀ ਸਾਡੀਆਂ ਨੇ ਇੱਥੇ ਜਿਹੜੀਆਂ ਜਨਾਨੀਆਂ ਪੜ੍ਹੀਆਂ ਲਿਖੀਆਂ ਨਾ, ਉਹ ਨਿਆਣਿਆਂ ਨੂੰ ਉਰਦੂ ਸਿਖਾ ਦਿੰਦੀਆਂ। ਉਹ ਉਹਨਾਂ ਨੂੰ ਥੋੜ੍ਹਾ ਜਿਹਾ ਮੁਗਾਲਤਾ ਹੈ ਨਾ ਵੀ ਉਹ ਕੱਢਣ 'ਚ ਟਾਈਮ, ਜਿੱਦਾਂ ਤੁਹਾਨੂੰ ਮੈਂ ਅੱਗੇ ਦੱਸਿਆ, ਹੌਲੀ ਹੌਲੀ ਨਿਕਲ ਜੂ। ਤੇ ਉਹ ਸ਼ੁਰੂ ਸ਼ੁਰੂ ਦੇ ਵਿੱਚ ਉਹ ਮੇਰੀ ਘਰ ਦੀ ਵੀ ਉਹਨਾਂ ਨੂੰ ਉਰਦੂ ਸਿਖਾਇਆ ਕਰੇ ਵੀ ਪੰਜਾਬੀ, ਵੀ ਸ਼ਹਿਰਾਂ ਵਾਲੇ ਉਰਦੂ ਬੋਲਦੇ ਆ, ਤੂੰ ਪੰਜਾਬੀ ਸਿਖਾਉਣਾ। ਹੁਣ ਜਦੋਂ ਰੱਬ ਨੇ ਚਾਹਿਆ ਨਾ ਤੇ ਉਹ ਮੈਂ ਮਸ਼ਹੂਰ ਹੋ ਗਿਆ ਤੇ ਉਹ ਗੱਲ ਚਲੀ ਗਈ ਉੱਤੇ, ਤੇ ਉਹਨੇ ਉਹ ਵੀ ਮੰਨ ਗਈ, ਕਹਿੰਦੀ ਨਹੀਂ ਵੀ ਪੰਜਾਬੀ ਵੱਡੀ, ਉਰਦੂ ਤੋਂ ਵੀ ਵੱਡੀ ਆ। ਹੁਣ ਉਹ ਵੀ ਉਹਦੇ ਨਾਲ ਪੰਜਾਬੀ ਸਿਖਾਉਂਦੀ ਬਾਲਾਂ ਨੂੰ। ਉਹ ਹੁਣ ਬੋਲਦੇ ਆ ਨਿਆਣੇ, ਉਹ ਜਵਾਕ ਪੰਜਾਬੀ ਬੜੀ ਸੋਹਣੀ ਬੋਲਦੇ ਆ।